ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਇੰਡੀਪੈਂਡੈਂਸ ਡੇ ਦੀਆਂ ਆਪ ਨੂੰ ਲੱਖ ਲੱਖ ਮੁਬਾਰਕਾਂ। ਸਤੱਤਰ ਸਾਲ ਹੋ ਗਏ ਸਾਨੂੰ ਦੇਸ਼ ਆਜ਼ਾਦ ਹੋਇਆਂ ਨੂੰ। ਅਸੀਂ ਉਹਨਾਂ ਸ਼ਹੀਦਾਂ ਨੂੰ ਅੱਜ ਬੂਟੇ ਲਾ ਕੇ ਯਾਦ ਕਰ ਰਹੇ ਹਾਂ, ਜਿਨ੍ਹਾਂ ਨੇ ਆਪਣੇ ਗਲਾਂ ਦੇ ਵਿੱਚ ਸ਼ਹਾਦਤ ਦੇ ਜਾਮ ਪੀ ਕੇ, ਸੂਲੀਆਂ ਤੇ ਚੜ੍ਹ ਕੇ ਤੇ ਫਰੰਗੀਆਂ ਤੋਂ ਸਾਨੂੰ ਆਜ਼ਾਦ ਦਵਾਈ। ਆਜ਼ਾਦੀ ਦਿਵਸ ਦਾ ਮਤਲਬ ਹੈ ਵੀ ਸਾਰੇ ਅਸੀਂ ਆਜ਼ਾਦ ਹਾਂ। ਆਜ਼ਾਦ ਭਾਰਤ ਦਾ ਇੱਕ ਸੁਪਨਾ ਵੱਖਰਾ ਸੀ। ਅਲੱਗ-ਅਲੱਗ ਸਮੇਂ ਸਿਰ ਨਾਅਰੇ ਆਉਂਦੇ ਰਹੇ, ਜੈ ਜਵਾਨ ਤੇ ਜੈ ਕਿਸਾਨ। ਅੱਜ ਇੱਕ ਨਾਅਰਾ ਦੇਣਾ ਪੈਣਾ ਹੈ ਦੁਬਾਰਾ ਗ੍ਰੀਨਰੀ ਦਾ। ਆਕਸੀਜਨ ਚਾਹੀਦੀ ਹੈ ਸਾਨੂੰ। ਪੇੜ ਪੌਦੇ ਆ ਜਿਹੜੇ ਸਾਡੇ ਤੋਂ ਅਲੋਪ ਹੋ ਰਹੇ ਹੈ। ਜਿਵੇਂ ਕਿ ਆਕਸੀਜਨ ਸਾਡੀ ਲਾਈਫ ਲਾਈਨ ਹੈ, ਸਾਨੂੰ ਸਾਰਿਆਂ ਨੂੰ ਇਹ ਬਹੁਤ ਧਿਆਨ ਰੱਖਣਾ ਪਊਗਾ ਵੀ ਆਉਣ ਵਾਲੇ ਪੰਜ ਸੱਤ ਸਾਲਾਂ 'ਚ ਜੇ ਪੌਦੇ ਪ੍ਰੋਪਰ ਲਾਵਾਂਗੇ ਤਾਂ ਅਸੀਂ ਬਹੁਤ ਸੌਖੇ ਰਵਾਂਗੇ। ਸਾਡਾ ਐਨਵਾਇਰਮੈਂਟ ਦੇ ਵਿੱਚ ਬਹੁਤ ਗਲਤ ਸਿਸਟਮ ਹੋ ਰਿਹਾ ਹੈ। ਆਕਸੀਜਨ ਤੋਂ ਬਿਨਾਂ ਅਸੀਂ ਜ਼ੀਰੋ ਹਾਂ। ਸੋ ਅੱਜ ਅਸੀਂ ਪੌਦਾਕਰਨ ਕਰ ਰਹੇ ਹਾਂ, ਪਾਰਕ ਬਣਾ ਰਹੇ ਹਾਂ। ਇੱਕ ਵਰਕਸ਼ਾਪ ਦੇ ਵਿੱਚ ਪੌਦੇ ਲਾਉਣਾ ਤੇ ਪਾਰਕ ਬਣਾਉਣਾ ਇੱਕ ਨਵੀਂ ਜਿਹੀ ਪ੍ਰਥਾ ਹੋਊਗੀ। ਛੋਟੀ ਜਿਹੀ ਵਰਕਸ਼ਾਪ, ਵੱਡੀਆਂ ਕੰਪਨੀਆਂ ਤਾਂ ਹੋ ਸਕਦਾ ਹੋਵੇ। ਸੋ ਆਜੋ, ਤੁਹਾਨੂੰ ਸਾਰਿਆਂ ਨੂੰ ਪੰਦਰਾਂ ਅਗਸਤ ਆਜ਼ਾਦ ਹੋਣ ਤੇ ਲੱਖ ਲੱਖ ਮੁਬਾਰਕਾਂ। ਪ੍ਰਣਾਮ ਸ਼ਹੀਦਾਂ ਨੂੰ, ਜੈ ਜਵਾਨ ਤੇ ਜੈ ਕਿਸਾਨ, ਜਿਹੜੇ ਅੱਜ ਵੀ ਆਪਣੀਆਂ ਛਾਤੀਆਂ ਸੀਨਾ ਚੌੜਾ ਕਰਕੇ ਸਰਹੱਦਾਂ ਦੇ ਉੱਤੇ ਆਪ ਕੁਰਬਾਨੀ ਤੇ ਮੌਤ ਦਾ ਕਫਨ ਪਾ ਕੇ ਸਾਨੂੰ ਸੇਫ ਤੇ ਜਿੰਦਾ ਰੱਖਦੇ ਆ ਤੇ ਸਰਹੱਦਾਂ ਦੀਆਂ ਰਾਖੀਆਂ ਕਰਦੇ ਆ, ਉਹਨਾਂ ਨੂੰ ਸਲੂਟ ਹੈ। ਆਪਾਂ ਲਾਉਣ ਲੱਗੇ ਅੱਜ ਪੇੜ ਪੌਦੇ ਉਹਨਾਂ ਸਾਰੇ ਸ਼ਹੀਦਾਂ ਦੇ ਨਾਂ ਤੇ। ਜੇ ਪੌਦਾ ਲਾਵਾਂਗੇ ਤੇ ਫਰਕ ਤਾਂ ਪੈਂਦਾ ਹੀ ਹੈ। ਹਾਂ ਬਈ, ਜੇ ਪੌਦਾ ਲਾਵਾਂਗੇ ਪੈਂਦਾ ਹੀ ਹੈ। ਚਲੋ ਬਈ, ਚੱਕੋ ਇਹਨੂੰ ਤਾਂ ਨੂੰ। ਹੁਣ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸਮਰੱਥ ਗੁਰੂ ਸੱਚੇ ਪਾਤਸ਼ਾਹ, ਤੇਰੇ ਸਾਰੇ ਸ਼ਹੀਦਾਂ ਦੇ ਨਾਂ ਦੇ ਉੱਤੇ ਲਾ ਰਹੇ ਆ ਪੇੜ ਪੌਦੇ। ਅਗਰ ਤੂੰ ਸਮਰੱਥ ਹੈ, ਸਿਰ ਹੱਥ ਧਰੇ ਤੇ ਸਾਰਾ ਕੁਝ ਸੁਖਾਵਾਂ ਹੋ ਸਕਦਾ ਹੈ। ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ, ਇਸ ਬਗੀਚੀ ਨੂੰ ਆਪ ਸ਼ਹੀਦਾਂ ਦੇ ਯਾਦ ਦੇ ਉੱਤੇ ਲਾ ਰਹੇ ਬੂਟਿਆਂ ਨੂੰ ਖੂਬ ਸਾਰਾ ਫਲਦਾਰ, ਸ਼ਾਨਦਾਰ ਤੇ ਠੰਡੀ ਹਵਾ, ਹਮੇਸ਼ਾ ਸਾਰਿਆਂ ਦੇ ਜੀਵਨ ਦੇ ਵਿੱਚ ਖੁਸ਼ੀਆਂ ਤੇ ਖੇੜੇ ਤੇ ਆਨੰਦ ਹਮੇਸ਼ਾ ਹੀ ਚੜ੍ਹਦੇ ਰਹਿਣ। ਅਸੀਂ ਹਰ ਵੀਡੀਓ ਦੇ ਵਿੱਚ ਕੁਛ ਨਾ ਕੁਛ ਸਿੱਖਿਆ ਦਿੰਦੇ ਰਵਾਂਗੇ। ਜੇ ਕਿਸੇ ਨੂੰ ਸ਼ਬਦ ਬੁਰੇ ਲੱਗੇ ਹੋਣ ਤਾਂ ਅੱਜ ਮੈਂ ਆਜ਼ਾਦੀ ਵਾਲੇ ਦਿਨ ਤੁਹਾਡੇ ਤੋਂ ਮਾਫੀ ਚਾਹੁੰਦਾ। ਅਸੀਂ ਸਾਡੇ ਸਾਡੀ ਕਿਸੇ ਦੀ ਵੀ ਇੱਦਾਂ ਦੀ ਭਾਵਨਾ ਨਹੀਂ ਕਿਸੇ ਨੂੰ ਠੇਸ ਪਹੁੰਚਾਈਏ। ਪਾਰਟੀਕੂਲਰ ਕਿਸੇ ਬੰਦੇ ਦਾ ਨਾਂ ਨਹੀਂ ਲਿਆ ਜਾਂਦਾ, ਪਰ ਦੋਸਤੋ, ਇਮਾਨਦਾਰੀ ਸਭ ਤੋਂ ਵੱਡੀ ਚੀਜ਼ ਹੈ। ਜ਼ਿੰਦਗੀ ਦੇ ਵਿੱਚ ਝੂਠ ਨੂੰ ਲੁਕਾਉਣਾ ਤੇ ਝੂਠ ਤੇ ਝੂਠ ਮਾਰਨਾ ਪੈਂਦਾ ਹੈ, ਪਰ ਜੇ ਸੱਚ ਬੋਲੀਏ ਤਾਂ ਦੋ ਸ਼ਬਦਾਂ ਵਿੱਚ ਹੀ ਨਿਬੜ ਜਾਂਦਾ ਹੈ। ਸੋ ਸਾਰਿਆਂ ਤੋਂ ਸ਼ਮਾ ਮੰਗਦੇ ਆ ਜੇ ਕਿਸੇ ਦੇ ਦਿਲਾਂ ਨੂੰ ਸਾਡੇ ਸ਼ਬਦਾਂ ਕਰਕੇ ਠੇਸ ਪਹੁੰਚੀ ਹੋਵੇ।
ਸੋ ਦੋਸਤੋ, ਹਰ ਫਲਦਾਰ ਬੂਟਾ ਲਾ ਰਹੇ ਹਾਂ, ਹਰ ਛਾਏਦਾਰ ਬੂਟਾ ਲਾ ਰਹੇ ਹਾਂ, ਹਰ ਸਜਾਵਟ ਵਾਲਾ ਬੂਟਾ ਲਾ ਰਹੇ ਹਾਂ, ਕਿਉਂਕਿ ਬੂਟਾ ਸਾਡੀ ਲਾਈਫ ਲਾਈਨ ਹੈ। ਸਾਰੇ ਪੇੜ ਪੌਦੇ ਬੂਟੇ ਲਾਈਏ, ਉਹਨਾਂ ਸ਼ਹੀਦਾਂ ਨੂੰ ਯਾਦ ਕਰੀਏ ਜਿਨ੍ਹਾਂ ਨੇ ਸਾਡੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਆਪਣੀਆਂ ਕੁਰਬਾਨੀਆਂ ਦਿੱਤੀਆਂ। ਧੰਨ ਗੁਰੂ ਰਾਮਦਾਸ ਮਹਾਰਾਜ।